ਇਹ ਲੈ ਵੀ ਮਿੱਤਰੋ, ਤੁਹਾਡੇ ਵਾਸਤੇ ਲੈ ਕੇ ਆ ਗਏ ਪੂਰੀ ਘੈਂਟ ਚੀਜ਼। ਹੁਣ ਬਾਈ ਤੁਹਾਨੂੰ ਬੈੱਡ ਸੋਫਿਆਂ ਦੇ ਉੱਤੇ ਪੈਸੇ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਉਹ ਤੋਂ ਅੱਧੇ ਖਰਚੇ ਦੇ ਵਿੱਚ ਬੈੱਡ ਤੇ ਸੋਫੇ ਤੁਹਾਡੇ ਘਰੇ। ਆ ਦੇਖ ਸਕਦੇ ਹੋ, ਬਾਈ ਨੇ ਚਿਣਿਆ ਪਿਆ ਸਾਰਾ ਸਮਾਨ। ਕਿਉਂ ਵੀ ਰਸੂ?
ਹਾਂਜੀ ਹਾਂਜੀ ਹਾਂਜੀ
ਕੀ ਚੀਜ਼ ਹੈ, ਕੀ ਆਈਟਮਾਂ ਨੇ?
ਇਹ ਵੀਰੇ ਇਨਫਲੇਟੇਬਲ ਬੈੱਡ ਹੈਗਾ।
ਹਾਂਜੀ।
ਉਹ ਸੋਫਾ ਹੈਗਾ।
ਉਹ ਸੋਫਾ ਗਾ।
ਇਹਦੇ ਨਾਲ ਸੈੱਟੀ ਆਊਗੀ, ਇਹਦੇ ਪੈਰ ਧਰਨਾ, ਐ ਬਹਿ ਜਾਣਾ, ਐ ਧਰ ਲੈਣੇ ਪੈਰ।
ਇਹਦੇ ਵਿੱਚ ਆ ਇਹ?
ਇਹ ਇਹਦੇ ਵਿੱਚ ਹੈ।
ਲੈ ਵੀ ਇਹਦੇ ਵਿੱਚ ਆਹ ਆਈਟਮ ਆ ਗਈ, ਦੇਖ ਸਕਦੇ ਹੋਗੇ। ਆਹ ਵੱਡਾ ਕਿਹਦੇ ਵਿੱਚ ਆ ਬਈ ਇਹ?
ਇਹ ਬਈ ਇਹਦੇ ਵਿੱਚ ਹੈ।
ਅੱਛਾ, ਇਹ ਇਹਦੇ ਵਿੱਚ ਹੈਗਾ। ਲੈ ਵੀ ਮਿੱਤਰੋ, ਦੇਖ ਸਕਦੇ ਹੋ, ਇਹਦੇ ਵਿੱਚ ਆਹ ਚੀਜ਼ ਆ ਗਈ।
ਹਾਂ, ਜੇ ਕਿਸੇ ਨੇ ਸਫ਼ਰ ਕਰਨਾ ਨਾ, ਸਫ਼ਰ 'ਚ ਲਿਜਾਣਾਗਾ, ਆਹ ਲੈ ਜਾਓ, ਆਹ ਲੈ ਪੈ ਕੇ ਦੇਖੋ, ਪੂਰੀ ਘੈਂਟ ਚੀਜ਼ ਹੈ, ਮਜ਼ਬੂਤ ਚੀਜ਼ ਹੈ।
ਪੈ ਕੇ ਦਿਖਾਈਏ ਤੇ ਬਾਈ। ਹਾਂ, ਲੈ ਹਲਕੀ ਆਈਟਮ ਨਹੀਂ ਹੈਗੀ ਨਾ
ਤੁਹਾਨੂੰ ਹੋਰ ਦੱਸ ਦਿੰਦਾ ਇਹਦੀ ਖਾਸੀਅਤ।
ਹਾਂ।
ਆਹ ਲਓ।
ਇਹ ਕੀ ਚੀਜ਼ ਆ ਬਾਈ?
ਇੱਥੋਂ ਹਵਾ ਪੈ ਜੂ, ਇੱਥੋਂ ਹਵਾ ਨਿਕਲ ਜੂਗੀ।
ਅੱਛਾ, ਇੱਥੇ ਕੰਮ ਹੋ ਜਾਊਗਾ।
ਹਾਂ, ਹੋਰ ਦੇਖੋ।
ਹਾਂਜੀ।
ਆਹ ਇਹਦਾ ਪੰਪ ਹੈ।
ਲੈ ਵੀ ਆਹ ਪੰਪ ਹੈਗਾ।
ਚਾਰਜ ਕਰ ਲਓ, ਠੀਕ ਹੈ? ਕੇਰਾਂ ਚਾਰਜ ਕਰਕੇ ਤਿੰਨ ਚਾਰ ਵਾਰ ਭਰ ਦਿਓ ਇਹਨੂੰ ਇਹ।
ਅੱਛਾ।
ਹਾਂ।
ਕਿੰਨੇ ਕਿੰਨੇ ਰੁਪਏ ਦੀ ਆਈਟਮਾਂ ਨੇ ਬਾਈ ਇਹ?
ਬੈੱਡ ਵੀਰੇ 3500 ਰੁਪਏ ਦਾ ਹੈ।
ਹਾਂ।
ਸੋਫਾ 1500 ਰੁਪਏ ਦਾ।
ਸੋਫਾ 1500 ਰੁਪਏ ਦਾ।
ਆਲ ਇੰਡੀਆ ਡਿਲੀਵਰੀ ਆਪਣੀ।
ਠੀਕ ਆ। ਲੈ
ਜੇ ਕਿਸੇ ਨੇ ਕੈਸ਼ ਔਨ ਡਿਲੀਵਰੀ ਕਰਾਉਣੀ ਆ, ਆਪਣਾ ਸੋਫੇ ਦਾ 100 ਰੁਪਿਆ ਤੇ ਇਹਦਾ 200 ਰੁਪਿਆ ਐਡਵਾਂਸ ਹੋਊਗਾ, ਬਾਕੀ ਕੈਸ਼ ਔਨ ਡਿਲੀਵਰੀ ਹੋ ਜਾਊਗੀ ਜੀ।
ਹਾਂਜੀ।
ਕਿਸੇ ਨੇ ਆ ਕੇ ਲੈ ਜਾਣਾ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਆ, ਲੌਂਗੋਵਾਲ ਆਨਲਾਈਨ ਸਟੋਰ ਇੰਸਟਾ ਤੇ ਆਪਣੀ ਆਈਡੀ ਆ, ਜਾ ਕੇ ਫੋਲੋ ਕਰ ਲਓ। ਹੋਰ ਕਾਫੀ ਪ੍ਰੋਡਕਟ ਹੁੰਦੇ ਨੇ ਆਪਣੇ ਕੋਲੇ।